raag malar baani bhagat naamdev ji o ki ek oankar satgur prasad sevi lee gopal raae akul niranjan bhagat daan di jaa jaach hai sant jan rahaau jaa chae ghar dig disae saraae cha vaikunth bhavan chitra sala sapt lok samaan puri ale ਜਾਂ ਚੈ ਘਰ ਲక్ష్ਮੀ ਕੁਵਾਰੀ ਚੰਦ ਸੂਰਜ ਦੀਵੜੀ ਕੌਤਕ ਕਾਲ ਬੱਪੜਾ ਕੋਟਵਾਲ ਸੋ ਕਰਾ ਸ੍ਰੀ ਸੋ ਐਸਾ ਰਾਜਾ ਸ੍ਰੀ ਨਰਹਰੀ ਜਾਂ ਚੈ ਘਰ ਕ ਲਾਲ ਬ੍ਰਹਮਾ ਚਤ੍ਰਮੁਖ ਡਾਵੜਾ ਜਿਨ ਬਿਸ਼ਵ ਸੰਸਾਰ ਰਾਚੀ ਲੇ ਜਾਂ ਚੈ ਘਰ ਈਸ਼ਰ ਬਾਬਲਾ ਜਗਤ ਗੁਰੂ ਤਤਸਾਰਖਾ ਗਿਆਨ ਭਾਖੀ ਲੇ ਪਾਪ ਪੁੰਨ ਜਾਂ ਚੈ ਡਾਂਗੀ ਆ ਦਵਾਰੈ ਚਿੱਤਰ ਗੁਪਤ ਲੇਖੀਆ ਧਰਮ ਰਾਏ ਪਰਲੀ ਪ੍ਰਤਿਹਾਰ ਸੋਐ ਸਾ ਰਾਜਾ ਸ੍ਰੀ ਗੋਪਾਲ ਜਾਂ ਚੈ ਘਰ ਗਣ ਗੰਧਰਵ ਰਿਖੀ ਬਾਪੜੇ ਢਾਡੀਆਂ ਗਾਵੰਤ ਆਸ਼ੈ ਸਰਬ ਸਾਸ਼ਤਰ ਬਹੁ ਰੂਪੀਆ ਅਨ ਗਰੂਆ ਅਖਾੜਾ ਮੰਡਲੀ ਕਬੋਲ ਬੋਲ ਬੋਲਹ ਕਾਛੇ ਜੌਰ ਢੂਲ ਜਾਂਚੈ ਹੈ ਪਵਣ ਚੇਰੀ ਸਖਤ ਜੀਤਲੇ ਭਵਣ ਅੰਡ ਟੂਕ ਜਾਂਚੈ ਭਸਮਤੀ ਸੁਐਸਾ ਰਾਜਾ ਤ੍ਰਿ ਭਵਣ ਪਤੀ ਜਾਂਚੈ ਘਾਰੇ ਕੂਰਮਾ ਪਾਲ ਸਹੰਸਰ ਫਨੀ ਬਾਸ ਕ세 ਜਵਾਲੂਆ ਅਠਾਰਹ ਭਾਰ ਬਨਾਸਪਤੀ ਮਾਲਣੀ ਸਿਨਮੇ ਕਰੋੜੀ ਮੇਗ ਮਾਲਾ ਪਾਣੀ ਹਾਰੀਆ ਨਾਖ ਪਰ ਸੇਵ ਜਾਚੈ ਸੁਰਸਰੀ ਸप्तसमुੰਦ ਜਾਚੈ ਘੜਥਲੀ ਏਤੇਜੀ ਜਾਚੈ ਵਰਤਣੀ ਸੋਐਸਾ ਰਾਜਾ ਤਰੇ ਭਵਨ ਧਣੀ ਜਾਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ ਸਿੱਧ ਬੁੱਧ ਗਣ ਗੰਧਰਵ ਬਾਣ ਵਹਿਲਾ ਏਤੇਜੀ ਜਾਚੈ ਘਰੀ ਸਰਬ ਵਿਆਪਕ ਅੰਤਰ ਹਰੀ ਪਰਣ ਵੈ ਨਾਮ ਦੇਉ ਤਾ ਚੀ ਆਣ ਸਗਲ ਭਗਤ ਜਾਂ ਚੈ ਨੀ ਛਾਨ ਮਲਾਰ ਮੋ ਕੋ ਤੂੰ ਨਾ ਬਸਾਰ ਤੂੰ ਨਾ ਬਸਾਰ ਤੂੰ ਨਾ ਬਸਾਰੇ RAMAIYA ਰਹਾਉ ਹਾਲਵੰਤੀ ਇਹੋ ਭ੍ਰਮ ਜੋ ਹੈ ਮਝੂ ਪਰ ਸਭ ਕੋ ਪਿਲਾ ਸੂਦ ਸੂਦ ਕਰ ਮਾਰੇ ਠਾਇਓ ਕਹਾ ਕਰੂੰ ਬਾਪ ਵੀਖਲਾ ਮੂਹੇ ਹੂਏ ਜੋ ਮੁਕਤ ਦੇ ਹੋਗੇ ਮੁਕਤ ਨਾ ਜਾਣੈ ਕੋਇਲਾ ਏ ਪੰਡਿਆ ਮੋ ਕੋ ਢੇਡ ਕਹਿਤ ਤੇਰੀ ਪੈਜ ਪਛੌਂਡੀ ਹੋਇਲਾ ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ ਆਤ ਪੁਜ ਭਇਓ ਅਪਾਰਲਾ ਫੇਰ ਦੀ ਆ ਦਿਹਰਾ ਨਾਮੇ ਕੋ ਪੰਡਿਆਨ ਕੋ ਪਿਛਵਾਰਲਾ ਮਲਾਰ ਬਾਣੀ ਭਗਤ ਰਵਿਦਾਸ ਜੀ ਕੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਨਾਗਰਜਨ ਮੇਰੀ ਜਾਤ ਬਖਿਆਤ ਚੰਮਾਰੰ ਹਿਦੈ ਰਾਮ ਗੋਬਿੰਦ ਗੁਨ ਸਾਰੰਗ ਰਹਾਉ ਸੁਸਰੀ ਸਲਲ ਕਿਰਤ ਬਾਰੋਨੀ ਦੇ ਸੰਤ ਜਨ ਕਰਤ ਨਹੀਂ ਪਾਨੰ ਸੁਰਾ ਅਪਵਿੱਤਰ ਨਤ ਅਵਰ ਜਲ ਰੇ ਸੁਰਸਰੀ ਮਿਲਤ ਨਹ ਹੋਏ ਆਨੰ ਤਰ ਤਾਰ ਅਪਵਿੱਤਰ ਕਰਮਾਨੀਐ ਰੇ ਜੈਸੀ ਕਾਗਰਾ ਕਰਤ ਵਿਚਾਰ ਭਗਤ ਪਾਗਉਤ ਲਿਖੀਐ ਤੇਹ ਉਪਰੇ ਪੂਜੀਐ ਕਰ ਨਮਸ਼ਕਾਰ ਮੇਰੀ ਜਾਤ ਕੁੱਟ ਬਾਂਦਲਾ ਢੋਰ ਟੋ ਅੰਤਾ ਨਿਤਹ ਬਨਾਰਸੀ ਆਸ ਪਾਸਾ ਅਬ ਬਿਪਰ ਪ੍ਰਧਾਨ ਤੇਹ ਕਰਹਿ ਡੰਡੋਤ ਤੇਰੇ ਨਾਮ ਸੁਨਨਾਏ ਰਵਦਾਸ ਦਾਸਾ ਮਲਾਰ ਹਰ ਜਪਤ ਤੇਉ ਜਨਾ पद्म कवलास पत तास सम तुल नहीं आन को एक ही एक अनेक होए बिस्तारयो हो, आन रे आन भरपूर सो रहाऊ जा कह भागवत लेखी है अवर नहीं पेखी है तास की जात अशोक चीपा व्यास मह लेखी है सनक मह पेखी है नाम की नाम ना सप्त दीपा ਜਾ ਕਹਿ ਈਦ ਬਕਰੀਦ ਕੁਲ ਗੌਰੇ ਵੱਧ ਕਰਹਿ ਮਾਨੀਐ ਸੇਖ ਸਹੀਦ ਪੀਰਾ ਜਾ ਕਹਿ ਬਾਪ ਵੈਸੀ ਕਰੀ ਪੂਤ ਐਸੀ ਸਰੀ ਤਿਹੂ ਰੇ ਲੋਕ ਪਰਸਿੱਧ ਕਬੀਰਾ ਜਾ ਕੇ ਕਟੰਬ ਕੇ ਢੇਡ ਸਭ ਢੋਰ ਟਵੰਤ ਫਿਰਹਿ ਅਜੋ ਬਨਾਰਸੀ ਆਸ ਪਾਸਾ ਆਚਾਰ ਸਹਿਤ ਵਿਪਰ ਕਰਹਿ ਡੰਡਉਤ ਤਿਨ ਤਨੈ ਰਵਦਾਸ ਦਾ ਸਾਨ ਦਾਸਾ ਮਲਾਰ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਿਰਤ ਪਿਆਰੋ ਪ੍ਰਾਨਨਾਥ ਕਮਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ ਰਹਾਉ ਮੈਲੇ ਕੱਪਰੇ ਕਹਾਂ ਲਾਵ ਤੋਂ ਆਵੇਗੀ ਨੀਂਦ ਕਹਾਂ ਲੱਗ ਸੋਵਾਂ ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ ਝੂਠੇ ਬਨਜ ਉਠ ਹੀ ਗਈ ਹਾਟਿਓ ਕਹੋ ਰਵਦਾਸ ਭਇਓ ਜਬ ਲੇਖੋ ਜੋਈ ਜੋਈ ਕੀਨੋ ਸੋਈ ਸੋਈ ਦੇਖਿਓ ਰਾਗ ਕਨੜਾ ਚੌਪਦੇ ਮਹੱਲਾ ਚੌਥਾ ਕਰ ਪਹਿਲਾ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਮੇਰਾ ਮਨ ਸਾਧ ਜਨਾ ਮਿਲ ਹਰਿਆ ਹਉ ਬਲ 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 ਸਾਧ ਜਨਾ ਕਉ ਮਿਲ ਸੰਗਤ ਪਾਰ ਉੱਤਰਿਆ ਰਹਾ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਹਮ ਸਾਧ ਜਨਾ ਪਾਗ ਪਰਿਆ ਤਨ ਤਨ ਸਾਧ ਜਿਨ ਹਰ ਪ੍ਰਭ ਜਾਣਿਆ ਮਿਲ ਸਾਧੂ ਪਤ ਤ ਉਧਰਿਆ ਮਨੁਆ ਚੱਲੈ ਚੱਲੈ ਬਹੁ ਬਹੁ ਵਿਦ ਮਿਲ ਸਾਧੂ ਵਸਗਤ ਕਰਿਆ ਜਿਉ ਜਲ ਤੰਤ ਪਸਾਰਿਓ ਬਦਕ ਗ੍ਰਸ ਮੀਨਾ ਵਸਗਤ ਖਰਿਆ ਹਰ ਕੇ ਸੰਤ ਸੰਤ ਭਲ ਨੀਕੇ ਮਿਲ ਸੰਤ ਜਨਾ ਮਲ ਲਈਆ ਹਉ ਮੈਂ ਦੁਰਤ ਗਿਆ ਸਭ ਨੀਕਰ ਜਿਉ ਸਾਬਨ ਕਾਪਰ ਕਰਿਆ ਮਸਤਕ ਲਲਾਟ ਲਿਖਿਆ ਧੁਰ ਠਾਕੁਰ ਗੁਰ ਸਤਗੁਰ ਚਰਨ ਉਰ ਧਰਿਆ ਸਬਦਾਲਦ ਦੂਖ ਭੰਜ ਪ੍ਰਭ ਪਾਇਆ ਜਨ ਨਾਨਕ ਨਾਮ ਉਧਰਿਆ ਕਾਨੂਲਾ ਮਹੱਲਾ ਚੌਥਾ ਮੇਰਾ ਮਨ ਸੰਤ ਜਨਾ ਪਗ ਰੇਨ ਹਰ ਹਰ ਕਥਾ ਸੁਣੀ ਮਿਲ ਸੰਗਤ ਮਨ ਕੋਰਾ ਹਰ ਰੰਗ ਪੇਨ ਰਹਾਉ ਹਮ ਅਚਿਤ ਅਚੇਤ ਨਾ ਜਾਣ ਗਤ ਮਿਤ ਗੁਰ ਕੀਏ ਸੁਚਿਤ ਚਿਤੇਨ ਪ੍ਰਵਦੀਨ ਦਿਆਲ ਕੀਓ ਅੰਗੀਕਰਤ ਮਾਨਾ ਹਰ ਹਰ ਨਾਮ ਜਪੇਨ ਹਰ ਕੇ ਸੰਤ ਮਿਲਹਿ ਮਨ ਪ੍ਰੀਤਮ ਕਟ ਦੇਵੋ ਹਿਯਾ ਰਾਤੀਨ ਹਰ ਕੇ ਸੰਤ ਮਿਲੇ ਹਰ ਮਿਲਿਆ ਹਮ ਕੀਏ ਪਤਤ ਪਵੇਂਨ ਹਰ ਕੇ ਜਨ ਊਤਮ ਜਗ ਕਹੀਐ ਜਿਨ ਮਿਲਿਆ ਪਾਤਰ ਸੀਨ ਜਨ ਕੀ ਮਹਿਮਾ ਬਨ ਲਾ ਸਾਕੋ ਓਏ ਊਤਮ ਹਰ ਹਰ ਕੇਨ ਤੁਮ ਹਰ ਸਾਹਾ ਵੱਡੇ ਪ੍ਰਭ ਸੁਆਮੀ ਹਮੋਂ ਵਣ ਜਾਰੇ ਰਾਸ ਦੇਨ ਜਨ ਨਾਨਕ ਕੋ ਦਇਆ ਪ੍ਰਭ ਧਾਰਹੁ ਲੱਦ ਵਖਰ ਹਰ ਹਰ ਲੀਨ ਕਾਨੜਾ ਮਹੱਲਾ ਚੌਥਾ ਜਪ ਮੰਨ ਰਾਮ ਨਾਮ ਪ੍ਰਗਾਸ ਹਰ ਕੇ ਸੰਤ ਮਿਲ ਪ੍ਰੀਤ ਲਗਾਨੀ ਵਿੱਚੇ ਗ੍ਰਹਿ ਉਦਾਸ ਰਹਾਉ ਹਮ ਹਰ ਹਿਰਦੈ ਜਪਿਓ ਨਾਮ ਨਰ ਹਰ ਪ੍ਰਭ ਕਿਰਪਾ ਕਰੀ ਕਿਰਪਾਸ ਅਨ ਦਿਨ ਆਨੰਦ ਭਇਆ ਮਨ ਬਿਗਸਿਆ ਉਦਮ ਭਏ ਮਿਲਣ ਕੀ ਆਸ ਹਮ ਹਰ ਸੁਆਮੀ ਪ੍ਰੀਤ ਲਗਾਈ ਜਿਤਨੇ ਸਾਸ ਲੀਏ ਹਮ ਗਰਾਸ ਕਿਲ ਵਿਖ ਦਹਿਨ ਭਏ ਖਿਨ ਅੰਤਰ ਟੂਟ ਗਏ ਮਾਇਆ ਕੇ ਫਾਸ ਕਿਆ ਹਮ ਕਿਰਮ ਕਿਆ ਕਰਮ ਕਮਾਵਹਿ ਮੂਰਖ ਮੁਗਧ ਰਖੇ ਪ੍ਰਭ ਤਾਸ ਅਵਗਨਿਆਰੇ ਪਾਥਰ ਪਹਾਰੇ ਸਤ ਸੰਗਤ ਮਿਲ ਤਰੇ ਤਰਾਸ ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ ਤੇ ਸਭ ਊਚ ਹਮ ਨੀਚ ਬਿਖਿਆਸ ਹਮਰੇ ਅਵਗੁਨ ਸੰਗ ਗੁਰ ਮੇਟੇ ਜਨ ਨਾਨਕ ਮੇਲ ਲਿਏ ਪ੍ਰਭ ਪਾਸ ਕਾਂਡਾ ਮਹੱਲਾ ਚੌਥਾ ਮੇਰੇ ਮਨ ਰਾਮ ਨਾਮ ਜਪਿਓ ਗੁਰਵਾਕ ਹਰ ਹਰ ਕਿਰਪਾ ਕਰੀ ਜਗਦੀਸ਼ਰ ਦੁਰਮਤ ਦੂਜਾ ਭਾਉ ਗयो ਸਭ ਝਾਕ ਰਹਾਉ ਨਾਨਾ ਰੂਪ ਰੰਗ ਹਰ ਕੇਰੇ ਘਟ ਘਟ RAM ਰਵੇਉ ਗੁਪਲਾਕ ਹਰ ਕੇ ਸੰਤ ਮਿਲੇ ਹਰ ਪ੍ਰਗਟੇ ਉਗਰ ਗਏ ਵਿਖਿਆ ਕੇ ਤਾਕ ਸੰਤ ਜਨਾ ਕੀ ਬਹੁਤ ਬਹੁ ਸੋਭਾ ਜਿਨ ਉਰ ਧਾਰਿਉ ਹਰ ਰਸ ਕਰ ਸਾਕ ਹਰ ਕੇ ਸੰਤ ਮਿਲੇ ਹਰ ਮਿਲਿਆ ਜੈਸੀ ਗਉ ਦੇਖ ਬਸਰਾਕ ਹਰ ਕੇ ਸੰਤ ਜਨਾਂ ਮਹਿ ਹਰ ਹਰ ਤੇ ਜਨ ਊਤਮ ਜਨਕ ਜਨਾਕ ਤਿਨ ਹਰ ਹਿਰਦੈ ਬਾਸ ਬਸਾਨੀ ਛੂਟ ਗਈ ਮੁਸ਼ਕੀ ਮੁਸ਼ਕਾਕ ਤੁਮਰੇ ਜਨ ਤੁਮਹੀ ਪ੍ਰਭ ਕੀਏ ਹਰ ਰਾਖ લેਹੁ ਆਪਨ ਆਪਣਾਕ ਜਨ ਨਾਨਕ ਕੇ ਸਖਾ ਹਰ ਭਾਈ ਮਾਤ ਪਿਤਾ ਬੰਧ ਪਹਰ ਸਾਖ ਕਨੜਾ ਮਹੱਲਾ